ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚੰਗੇ ਦੁੱਧ ਵਾਲੀਆਂ ਚਾਰ ਗਾਵਾਂ ਤੇ ਇੱਕ ਆ ਮੱਝ ਤੁਹਾਨੂੰ ਦਿਖਾਉਣੀ ਆ, ਜਿਹਦੇ ਕੋਲ ਮੌਕੇ ਤੇ ਚੰਗਾ ਦੁੱਧ ਤਿਆਰ ਆ, ਜਿਹੜਾ ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜੇ, ਆਪਣੀ ਤਸੱਲੀ ਕਰਕੇ ਖੜੇ। ਤੇ ਆ ਵੀ ਜਿਹੜੀਆਂ ਸੂਈਆਂ ਵਾ ਉਹਨਾਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰੋ ਤੇ ਜਿਹੜੀਆਂ ਗੱਭਣਾਂ ਵਾ ਉਹ ਆਪਣੀਆਂ ਪਾਸ ਕਰਕੇ ਤੇ ਵੇਸ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਸ਼ੁਕਰ ਹੈ ਰੱਬ ਦਾ, ਤੁਸੀਂ ਸੁਣਾਓ?
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ। ਅੱਜ ਤੇ ਚੰਗਾ ਚੁਣ ਚੁਣ ਕੇ ਪੀਸ ਲੱਭ ਕੇ ਲਿਆਂਦੇ ਜੀ।
ਇਹਦੇ ਵਿੱਚੋਂ ਦੋ ਲੈ ਗਏ ਆ ਬੰਦੇ।
ਅੱਛਾ।
ਇੱਕ ਗਾਈ ਲੈ ਗਏ, ਉਹਦੇ ਥੱਲੇ 34 ਕਿਲੋ ਦੁੱਧ ਸੀ, ਤੇ ਇੱਕ ਮੱਝ ਲੈ ਗਏ, ਉਹਦੇ ਥੱਲੇ 21 ਕਿਲੋ ਦੁੱਧ ਸੀ।
ਅੱਛਾ।
ਹਾਂਜੀ, ਦੋ ਲੈ ਗਏ ਵਿੱਚੋਂ। ਤੁਹਾਨੂੰ ਫੋਨ ਕੀਤਾ ਹੈ ਤੁਸੀਂ, ਚਲੋ ਆਏ ਨਹੀਂ ਤਾਂ ਕਰਕੇ।
ਅੱਛਾ, ਉਹ ਕੱਲ ਆਇਆ ਨਹੀਂ ਗਿਆ ਤੇ ਫਿਰ ਤੇ ਅੱਜ ਵੀ ਸਾਰੀਆਂ ਜਿੰਨੀਆਂ।
ਅੱਜ ਵੀ ਉਹ ਮੱਝ ਡੱਕ ਕੇ ਰੱਖੀ ਆ, ਬੰਦੇ ਚਾਹ ਪੀ ਕੇ ਹੁਣੇ ਗਏ ਆ।
ਅੱਛਾ,
ਅਸੀਂ ਆਖਿਆ ਨਹੀਂ, ਅਜੇ ਨਹੀਂ, ਸ਼ਾਮਾਂ ਨੂੰ ਵੇਚਣੀ ਆ,
ਤੁਹਾਡੇ ਗਾੜੀ ਗਾੜੀ ਅਜੇ ਗਿਆ 5 ਮਿੰਟ।
ਵੀ ਵੀਡੀਓ ਪਾ ਕੇ ਦੇਣੀ।
ਵੀਡੀਓ ਪਾ ਕੇ ਵੇਚਣੀ ਆ।
ਅੱਛਾ, ਤੇ ਮੱਝ ਕੋ ਤੇਰਾ ਕਿੰਨਾ ਤਿਆਰ ਦੁੱਧ ਹੁਣ?
ਹਾਂਜੀ, ਮੱਝ ਕੋ ਦੁੱਧ ਤੇ 21 ਕਿਲੋ ਤਿਆਰ ਹੀ, ਇਹਨੇ ਨਾ 2 ਦਿਨ ਹੋ ਗਏ ਜੀ ਨਹੀਂ ਲਾਇਆ ਮੱਝ ਨੇ।
ਅੱਛਾ।
ਹੁਣ 17 ਹਜੇ, 18 ਹਜੇ, ਇਹ ਲੀਟਰਾਂ ਵਾਲਾ ਨਹੀਂ ਆ,
ਅੱਛਾ। ਅੱਛਾ।
ਕੰਡੇ ਵਾਲਾ ਪੂਰਾ ਝੋਕ ਕੇ
ਜਿਹੜਾ ਆਪਾਂ ਕੰਡੇ ਤੇ ਰੱਖ ਦੇਣਾ ਉਹ ਦੁੱਧ ਆਪਾਂ ਦੱਸਾਂਗੇ, ਭਾਵੇਂ ਉਹ ਕੰਡਾ ਆਪਦੇ ਘਰੋਂ ਲੈ ਕੇ ਆਵੇ।
ਅੱਛਾ। ਅੱਛਾ, ਅੱਜ ਮਤਲਬ ਚੰਗਾ ਦੁੱਧ ਤਿਆਰ ਵਾਲੇ ਸਾਰੇ।
ਹਾਂਜੀ, ਚੰਗੇ ਦੁੱਧ ਵਾਲੀ ਆ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਗੁਰਲਾਲ ਸਿੰਘ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 8699314642।
ਠੀਕ ਹੈ ਜੀ। ਤੇ ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਤਾਜੀ ਸੂਈ ਜਾਪਦੀ ਜੇ,
ਇਹ ਕੱਲ ਸੂਈ ਜੇ ਸ਼ਾਮਾਂ ਦੀ।
ਕੱਲ ਹੀ ਸੀ
ਭਲਾ ਭੁਲਾ ਜੇ ਹਵਾਨੇ ਤੇ ਪਈਆਂ ਵਾ।
ਹਾਂਜੀ,
ਮਗਰ ਕੀ ਆ ਗਿਆ ਇਹਦੇ?
ਮੱਛੀ
ਇਹਦੇ ਮਗਰ ਵੱਛੀ ਜੇ ਆਇਆ ਸ਼ਹਿਰ ਦੀ,
ਆਇਰ ਸ਼ਹਿਰ ਵੱਛੀ ਆ ਗਈ। ਕਰਿਓ ਥੋੜੀ ਇੱਧਰ ਨੂੰ ਚੰਗੀ ਤਰ੍ਹਾਂ ਵਿਖਾਈਏ ਵੱਛੀ ਵੀ। ਪਿਓਰ ਆਇਰ ਸ਼ਹਿਰ ਵੱਛੀ ਆ, ਵੱਛੀ ਮਗਰ ਸਾਂਭਣ ਵਾਲੀ ਆ ਜੀ।
ਉਹ ਬਿੱਲਾ ਨਾੜੂ ਅਜੇ,
ਨਾੜੂ ਵੀ ਅਜੇ।
ਨਾੜੂ ਤਾਜ਼ਾ ਬਿਲਕੁਲ ਨਾਲ ਆ ਦੇਖ ਸਕਦੇ ਆ। ਸ਼ਹਿਰ ਦੀ ਚੰਗੀ ਵੱਛੀ ਆ ਗਈ ਇਹਦੇ ਮਗਰ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਇਹ ਵੀਰ ਜੀ ਪਿਛਲੀ ਵਾਰ ਆਪਾਂ ਹੀ ਗਾਈ ਦਿੱਤੀ ਹੈ, ਇੱਕ ਇਹ ਵਾਲੀ ਤੇ ਇੱਕ ਉਹ ਵਾਲੀ, ਇਹ ਇੱਕੋ ਘਰੋਂ ਲਿਆਂਦੀਆਂ ਵਾਪਸ।
ਅੱਛਾ। ਅੱਛਾ।
ਹਾਂਜੀ, ਆਪਾਂ ਹੀ ਦਿੱਤੀਆਂ ਪਿਛਲੀ ਵਾਰ, ਤੁਹਾਡੇ ਚੈਨਲ ਤੇ ਵੇਖ ਕੇ ਗਈਆਂ ਦੋਵੇਂ।
ਅੱਛਾ, ਠੀਕ ਆ।
ਹਾਂਜੀ, 25-26 ਕਿਲੋ ਇਹਨੇ ਪਿਛਲੇ ਨਾਲ ਦੁੱਧ ਦਿੱਤਾ ਵਾ।
ਅੱਛਾ,
ਹੁਣ ਗਾਂ ਮੌਸਮ ਚੰਗਾ ਹੁੰਦਾ, 30 ਕਿਲੋ ਦੁੱਧ ਦਊਗੀ, 25 ਕਿਲੋ ਦੁੱਧ ਦੀ ਆਪਾਂ ਐਤਕਾਂ ਵੀ ਗਰੰਟੀ ਦੇ ਦਾਂਗੇ।
ਤੋਰੋ ਫਿਰ ਇੱਕ ਵਾਰੀ ਨਾ।
ਬਾਕੀ ਇਹ ਆ ਵੀ ਇਹ ਵੀ ਗਾਈ ਨਹੀਂ, ਇਹ ਮੱਝ ਹੀ ਆ,
ਅੱਛਾ,
ਇਹਦੀ ਫੈਟ ਚੰਗੀ ਆਉਂਦੀ ਆ, ਕ੍ਰੋਸ ਬਰੀਡ ਹੈ।
ਫੈਟ ਚੰਗੀ ਹੋਣੀ ਆ।
ਬਾਕੀ ਭਾਰੇ ਪੱਲੇ ਦੀ ਆ ਗਾਂ, ਚੰਗਾ ਸਟਰਕਚਰ ਦੀ ਆ। 25 ਤੋਂ 30 ਲੀਟਰ ਦੇ ਵਿੱਚ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਕੱਢ ਜਾਣਾ ਆ।
ਬਾਕੀ ਠੰਡੀ ਠੰਡੀ ਬੜੀ ਹੈ ਜੀ, ਜਿੱਦੀ ਮਰਜ਼ੀ ਥਣ ਵੀ ਵੇਖੋ, ਹੱਥੀ ਚਵਾਈ ਵਾਲਾ ਬਹੁਤ ਵਧੀਆ
ਇਹ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਆ। ਥੋੜੇ ਥੋੜੇ ਮਗਰਲੇ ਭਲਾਂ 'ਚ।
ਅਜੇ ਭਲਾ ਭੁਲਾ ਹੈਗੀਆਂ ਉਹ ਨਿੱਕੀ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਗਾਈ ਤੇ ਕਹਿੰਦੀ ਆ ਲੋਕੋ ਮੈਨੂੰ 85,000 ਦੀ, ਪਰ ਆਪਾਂ 75,000 ਦੀ ਦੇਣੀ।
ਅੱਛਾ ਅੱਛਾ, 75 ਦੀ ਦੇ ਦੇਣੀ ਹੈ।
ਹਾਂਜੀ, ਉਹ ਚੋਂ ਮਾਨਦਾਨ ਖੁੱਲਾ ਕਰ ਦਾਂਗੇ ਜਿੰਨਾ ਕੋ ਕਹਿ ਦੂਗਾ।
ਚਲੋ ਫੋਨ ਕੋਈ ਲਾਊਗਾ ਤੇ ਆਪੇ ਸੌਦੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਹੋ ਜੂਗਾ ਮਾਨ।
ਇਹ ਆ ਵੀ ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਆ।
ਮਗਰ ਵੱਛੀ ਵੀ ਚੰਗੀ ਆ ਤੇ ਗਾਈ ਵੀ 25 ਪਲੱਸ ਦੁੱਧ ਦਊਗੀ।
ਠੀਕ ਆ,
25 ਕਿਲੋ ਦੀ ਤੇ ਆਪਾਂ ਗਰੰਟੀ ਵੀ ਦੇ ਦਾਂਗੇ।
ਠੀਕ ਆ।
ਹਾਂਜੀ, ਬਾਕੀ ਅੱਗੋਂ ਆਪਣੀ ਸਾਂਭ ਤੇ ਸੇਵਾ।
ਤੇ ਕਰੀਏ ਵੱਛੀ ਫਿਰ ਤੋਂ ਦੇਖ ਸਕਦੇ ਜੇ, ਗੁਲਾਬੀ ਨੱਕ ਵਾਲੀ ਵੱਛੀ, ਮਤਲਬ ਚੰਗੇ ਟੀਕੇ ਦੀ ਵੱਛੀ ਆ ਜਿਹੜੀ। ਤੇ ਆਹ ਗੱਭਣ ਆ ਗਈ ਜੇ।
ਹਾਂਜੀ, ਇਹ ਗੱਭਣ ਜੇ, ਦੂਜਾ ਸੂਆ ਜੇ, ਤੇ ਪਹਿਲੇ ਸੂਏ ਇਹਨੇ 22-23 ਕਿਲੋ ਦੁੱਧ ਦਿੱਤਾ ਵਾ।
ਅੱਛਾ ਅੱਛਾ,
ਇਹਦੇ ਕੋ ਸਿੰਗਾਂ ਵਾਲਾ ਮੇਰਾ ਵੀਰ ਵੇਖੇ, ਇਹਦੇ ਅਡਰ ਵੱਲ ਵੇਖੇ ਤੇ ਇਹਦੀ ਬਰੀਡ ਵੱਲ ਵੇਖੇ, ਇਹਦੀਆਂ ਬਰੀਕੀਆਂ ਵੱਲ ਵੇਖੇ।
ਇਹ ਆ ਵੀ ਜਿਹਨੇ ਦੁੱਧ ਚੋਣਾ ਵਾ।
ਜਿਹਨੇ ਦੁੱਧ ਚੋਣਾ ਉਹਦੇ ਵਾਸਤੇ ਚੰਗੀ, ਇਹ ਵੀ 25-26 ਕਿਲੋ ਦੁੱਧ ਦੇ ਦੂਗੀ ਅੱਜ।
ਠੀਕ ਹੈ ਜੀ। ਅਜੇ ਗੱਭਣ ਆ ਤੇ ਹੁਣ ਹੀ ਚੰਗੀ ਤਿਆਰ ਹੋ ਗਈ ਆ।
ਬਾਕੀ ਗਾਂ ਹੀ ਦੱਸਣੀ ਦਈ ਅਜੇ ਗੱਭਣ ਆ, ਵੇਖੋ ਥਣ ਵੇਖੋ ਕਿੱਦਾਂ ਦਾ ਲੱਗਾ ਵਾ।
ਆਹ ਦੇਖ ਸਕਦੇ ਥਣ ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ, ਜਿਹੜੀਆਂ ਪੈਪਾਂ ਹੀ ਲੱਗੀਆਂ ਵਾ। ਥੱਲਿਓਂ ਚੰਗੀ ਤਿਆਰ ਹੁੰਦੀ, ਹਲੇ ਇਹਨੇ 2-4 ਦਿਨ ਲੈ ਜਾਣੇ, ਜੇ ਪੁੜਿਆਂ ਵੱਲ ਵੇਖੀਏ ਤੇ ਕੋਈ ਗੱਲ ਨਹੀਂ ਅਜੇ ਇਹਦੀ।
ਹਾਂਜੀ,
ਇਹ ਆ ਵੀ ਚਲੋ ਸਿੰਗ ਨਹੀਂ ਕਿਸੇ ਨੇ ਇਹਦੇ ਦਿਖਾਏ। ਉਹ ਉੱਥੋਂ ਲੈ ਜਾਓ ਵੀਰ ਜੀ, ਉੱਥੋਂ ਘੁਮਾ ਲਿਆ, ਹੌਲੀ ਹੌਲੀ ਲੈ ਜਾ। ਬਾਕੀ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਥੱਲਿਓਂ ਚੰਗੀ ਬਣਦੀ ਆ, ਕੋਈ ਭਲਾ ਨਹੀਂ ਹੈਗੀ ਹਵਾਨੇ ਤੇ। ਆਹ ਦੇਖ ਸਕਦੇ, ਸੂਣ ਤੱਕ ਚੰਗੀ ਭਰ ਜਾਣੀ ਆ। ਇਹ ਆ ਵੀ ਜਿਹਨੇ ਦੁੱਧ ਚੋਣਾ ਵਾ ਉਹਦੇ ਲਈ ਹੈ।
ਉਹਦੇ ਵਾਸਤੇ ਬਹੁਤ ਚੰਗੀ। ਨਾਲੇ ਇਹ ਕਿਹੜੀ ਮਾਰਦੀ ਜੇ, ਸਿੰਗ ਤੇ ਇਹਦੇ ਨਿੱਕੇ ਨਿੱਕੇ ਹੋ ਜਾਣੇ, ਪਰ ਆਪਾਂ ਇਹਨੂੰ ਤੰਗੀ ਦਿੱਤੀ ਨਹੀਂ ਵਿਚਾਰੀ ਨੂੰ।
ਹਾਂਜੀ ਠੀਕ ਆ, ਚਲੋ ਜੋ ਕੁਦਰਤੀ ਹੈਗਾ ਵਾ ਤੇ ਉਦਾਂ ਹੀ ਫਿਰ।
ਹਾਂਜੀ, ਹੈਗਾ ਵਾ। ਬਾਕੀ ਇਹਦਾ ਥਣ ਭਾਂਡਾ ਵੇਖ ਕੇ ਕੋਈ ਗਾਂ ਨੇ ਲੈਣਾ ਵਾ।
ਤੇ ਇਹਦਾ ਮੁੱਲ ਫਿਰ?
ਜੇ ਸਿੰਗ ਨਾ ਹੁੰਦੇ ਫਿਰ ਤੇ ਤੁਹਾਨੂੰ ਪਤਾ ਕਿੰਨੇ ਦੀ, ਫਿਰ ਤੇ 90,000 ਦੀ।
ਹਾਂਜੀ ਹਾਂਜੀ,
ਹੁਣ ਆਪਾਂ 25,000 ਸਿੰਗਾਂ ਦਾ ਛੱਡ ਦੇਣਾ ਵਾ, 65,000 ਦੀ।
ਕਿੰਨੇ ਦੀ? ਅੱਛਾ, 65 ਦੀ ਦੇ ਦੇਣੀ ਹੈ ਵੀ।
ਹਾਂ, ਦੁੱਧ 25 ਕਿਲੋ ਦੀ ਭਾਵੇਂ ਕੋਈ ਗਰੰਟੀ ਲਿਖਾ ਕੇ ਲੈ ਜੇ, ਪਰ ਖੜੇ ਸੇਵਾ ਵਾਲਾ।
ਬਾਕੀ ਮੌਕੇ ਖੜੇ ਸੇਵਾ ਵਾਲਾ।
ਹਾਂਜੀ, ਮਾਨਦਾਨ ਕਰ ਦਾਂਗੇ ਜਿੰਨਾ ਕੋ ਕਹੂਗਾ, ਖੁੱਲੇ ਖੁੱਲੇ ਹੀ।
ਤੇ ਬਾਕੀ ਮੌਕੇ ਤੇ ਮਾਨਤਾਨ ਹੋਰ ਖੁੱਲੇ ਹੋ ਜਾਣਗੇ। ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ। ਹਾਂ ਦੇਖ ਸਕਦੇ ਜੀ। ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਬਾਕੀ ਇੱਥੇ ਆ ਕੇ ਵੇਖੇ, ਕੋਈ ਪਸੰਦ ਆਊਗੀਆਂ ਜ਼ਰੂਰ। ਆ ਵੀ ਗੱਭਣ ਆ ਗਈ ਜੇ।
ਇਹ ਵੀ ਗੱਭਣ ਜੇ।
ਇਹ ਵੀ ਚੰਗੇ ਰਿਕਾਰਡ ਵਾਲੀ ਜਾਪਦੀ ਵੇਖਣ ਨੂੰ ਤੇ ਆਈ ਵੀ ਚੰਗੀ ਸਾਂਭ ਤੋਂ ਆ।
ਹਾਂਜੀ, ਇਹ ਦੂਜਾ ਸੂਆ ਜੇ ਵੀ, ਦੂਜਾ ਸੂਆ ਜੇ ਵੀ, ਇਹ ਚਾਰ ਪਾਉਂਦਾ ਸੀ ਵੀਰ ਜਿਹਦੇ ਕੋਲ ਲੈਂਦੀ ਆ ਨਾ।
ਹਾਂਜੀ, ਸਾਈਲੇਜ ਤੋਂ ਆਈਆਂ ਮਗਰੋਂ ਹਨਾ।
ਹਾਂਜੀ, ਇਹ ਦੂਜਾ ਸੂਆ ਜੇ ਵੀ, ਤੇ ਇਹਨੇ ਪਹਿਲੇ ਸੂਏ 17-18 ਕਿਲੋ ਦੁੱਧ ਦਿੱਤਾ ਵਾ।
ਅੱਛਾ ਅੱਛਾ
ਐਤਕਾਂ 20 ਤੋਂ ਬਾਹਰ ਦਊਗੀ, 20 ਕਿਲੋ ਦੀ ਮੰਨ ਕੇ ਕੋਈ ਜਿੱਦਾਂ ਮਰਜ਼ੀ ਲੈ ਜੇ।
ਅੱਛਾ, ਠੀਕ ਹੈ ਜੀ।
ਹਾਂਜੀ, ਇਹਦਾ ਇੱਕ ਹਫ਼ਤਾ ਰਿਹਾ ਪੈਂਦਾ ਰਹਿੰਦਾ ਜੀ।
ਇੱਕ ਹਫ਼ਤਾ ਰਹਿੰਦਾ ਤੇ ਥਣ ਇਹਦਾ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਵਾ। ਖੋਲੋ ਫਿਰ ਤੋਰ ਦਈਏ।
ਇੱਕ ਵਾਰੀ ਫੇਰ ਲਿਆਓ ਜੀ, ਚੰਗੀ ਤਰ੍ਹਾਂ ਦਿਖਾ ਦਈਏ ਥੋੜਾ ਤੋਰ ਕੇ। ਬਾਕੀ ਚਿਹਰੇ ਤੋਂ ਵੀ ਕਾਫੀ ਖੂਬਸੂਰਤ ਆ। ਆ ਜਾਓ, ਲੈ ਆਓ ਜੀ। ਬਾਕੀ ਅਜੇ ਹਵਾਨੇ 'ਚ ਢਿੱਲਾਂ ਇਹਦੇ ਵੀ ਕਾਫੀ ਆ।
ਹਾਂਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ 75,000 ਆ।
ਅੱਛਾ।
ਇਹ 67,000 ਦੀ ਦੇ ਦਾਂਗੇ।
ਅੱਛਾ, 67 ਦੀ ਦੇ ਦੇਣੀ ਆ।
ਹਾਂਜੀ। ਤੇ ਅੱਜ ਰੇਟ ਉਹਨੇ ਕੀ ਰੱਖਣੇ ਆ?
ਅੱਜ ਇਹ ਆ ਵੀ ਰੇਟ ਰੱਖਣੇ ਆ ਵੇ।
ਆ 12-13 ਕਿਲੋ ਵਾਲੀ ਇਹ ਤੋਕੜਾਂ ਦੇ ਭਾਅ ਦੇ ਦੇਣੀ ਆ ਤੇ ਭਾਵੇਂ ਕੋਈ ਤੋਕੜ ਦੇ ਭਾਵੇਂ ਕੋਈ ਸੱਜਣ ਲੈ, ਇੱਕੋ ਕੰਮ ਹੀ ਹੋ ਗਿਆ।
ਅੱਛਾ। ਅੱਛਾ, ਅੱਜ ਇਹ ਆ ਵੀ ਫੋਨ ਕੋਈ ਲਾਵੇ ਤੇ ਖਾਲੀ ਵੀ ਨਹੀਂ ਮੋੜਨਾ ਕਿਸੇ ਨੇ।
ਫੋਨ ਲਾਵੇ ਸਹੀ, ਖਾਲੀ ਨਹੀਂ ਮੋੜਨਾ ਕਿਸੇ ਨੇ।
ਠੀਕ ਹੈ ਜੀ। ਕਿੰਨਾ ਇਹਦੇ ਕੋਲ ਦੁੱਧ?
12 ਕਿਲੋ, ਭਾਵੇਂ ਕੋਈ ਕੰਡਾ ਘਰੋਂ ਲੈ ਕੇ ਆਵੇ।
ਤੇ ਬੱਚਾ ਬੱਚਾ ਹੈਗਾ ਇਹਦਾ?
ਇਹਦਾ ਵੀ ਬੱਚਾ ਤਾਜੀ ਸੂਈ ਆ, ਉਹ ਵੇਖੋ ਵੱਛੀ ਮਗਰ 20 ਦਿਨਾਂ ਦੀ।
ਅੱਛਾ, ਆਹ ਵੱਛੀ ਆ ਜਿਹੜੀ, ਆਹ ਜਿਹੜੀ ਵੱਛੀ ਜੀ।
ਹਾਂਜੀ।
ਲਿਆ ਖੋਲੋ ਫਿਰ ਤੋਰੀਏ।
ਜਿੰਨਾ ਜਿੰਨਾ ਦੁੱਧ ਦੱਸਣੇ ਕੰਡਾ ਭਾਵੇਂ ਕੋਈ ਘਰੋਂ ਲੈ ਕੇ ਆਵੇ ਆਪਣਾ।
ਠੀਕ ਹੈ ਜੀ।
ਹਾਂਜੀ, ਜੇ ਲੀਟਰਾਂ ਦੇ ਕਹਾਂਗੇ ਫਿਰ 2-3 ਕਿਲੋ ਵੱਧ ਹੀ ਜਾਣਾ ਵਾ ਇੱਥੇ ਆ ਕੇ।
ਬਾਕੀ ਇਹ ਆ ਵੀ ਹੈਗੀ ਜਰਸੀ ਜਿਹਾ, ਕੱਦ ਇਹਦਾ ਉਸ ਹਿਸਾਬ ਨਾਲ ਆ, ਦਰਮਿਆਨਾ ਜਿਹਾ ਕੱਦ ਆ ਤੇ ਥੱਲਿਓਂ ਚਲੋ ਚੰਗੀ ਜਿੰਨੇ ਜੋਗੀ ਹੈਗੀ ਆ।
ਇਹਦਾ ਕੋਈ ਕੱਦ ਦਾ ਅੰਦਾਜ਼ਾ ਲਾਵੇ ਮੇਰਾ ਵੀ, ਮੁੜ ਕੇ ਇੱਥੇ ਆ ਕੇ ਨਾ ਆਖੇ ਵੀ ਇਹ ਨਿੱਕੀ ਆ ਤੇ ਵੱਡੀ ਆ।
ਹਾਂਜੀ,
ਜੋ ਵੀ ਹੈਗਾ ਸਾਹਮਣੇ ਵੀਡੀਓ 'ਚ ਵਿਖਾਤਾ ਵਾ।
ਆਹ ਥਣ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਇਹਦਾ ਮੁੱਲ
ਦੱਸੋ ਕਿੰਨੇ ਦੇ ਦਈਏ?
ਕਰ ਦੋ ਆ ਵੀ।
ਜਿੰਨੇ ਦੀ ਤੋਕੜ ਆਉਂਦੀ 12 ਕਿਲੋ ਵਾਲੀ ਉਹਨੇ ਦੇ ਦਈਏ।
ਕਿੰਨੇ ਦੀ ਆਉਂਦੀ ਜੀ?
36,000 ਦੀ ਦੇ ਦਈਏ।
35 ਦੇ ਦਈਏ।
35 ਦੇ ਦਾਂਗੇ।
ਠੀਕ ਹੈ ਜੀ।
ਹਾਂ, 12 ਕਿਲੋ ਕੋਈ ਇੱਥੋਂ ਚੋ ਕੇ ਖੜੇ, 2-4 ਟਾਈਮ ਭਾਵੇਂ ਚੋ ਕੇ ਖੜੇ, ਦੁੱਧ ਸੰਘਣਾ ਮੱਝਾਂ ਵਰਗਾ।
ਤੇ ਇਹ ਵੀ 12 ਲੀਟਰ ਹੁਣ ਚਵਾ ਦੇਣ ਤੇ ਦੁੱਧ ਸੰਘਣਾ ਇਹਨਾਂ ਦਾ।
ਫਿਰ ਜੂੜ ਵੰਗੇ ਦੀ ਵੀ ਕੋਈ ਲੋੜ ਨਹੀਂ ਇਹਨੂੰ।
ਅੱਛਾ,
ਵੱਛੀ ਛੱਡੋ ਤੇ ਭਾਵੇਂ ਲੰਮੇ ਪੈ ਰਹੋ ਥੱਲੇ।
ਤੇ ਹੁਣ ਆ ਆ ਗਈ ਝੋਟੀ ਪੂਰੀ ਕਮਾਲ ਦੀ, ਗਾਵਾਂ ਵਾਂਗੂ ਹਵਾਨਾ ਲੱਗਾ ਜਿਹੜਾ ਇਹਦਾ।
ਨਾੜਾਂ ਵਿਖਾ ਲਓ ਇਹਦੇ ਹੱਡ ਤੇ।
ਆਹ ਦੇਖ ਸਕਦੇ ਜੀ। ਇੱਕ ਵਾਰੀ ਤੁਹਾਨੂੰ ਹਵਾਨੇ ਦੋਵਾਂ ਪਾਸੇ ਹੀ ਹਵਾਨੇ ਤੇ ਨਾੜਾਂ ਜਿਹੜੀਆਂ ਇਸ ਤਰ੍ਹਾਂ ਵਾ।
ਥੋੜਾ ਡਰਦੀ ਡਰਦੀ ਆ। ਕਿੰਨਾ ਵੀਰ ਜੀ ਤੇਰਾ ਦੁੱਧ ਤਿਆਰ ਇਹਦੇ ਕੋਲ ਹੁਣ ਮੌਕੇ ਤੇ?
ਦੁੱਧ ਪਰਸੋਂ ਦੀ ਮਹੀਂ ਆਈ, ਅਸੀਂ 21 ਕਿਲੋ ਚੋ ਕੇ ਲਿਆਂਦਾ ਉਹਨਾਂ ਦੇ ਘਰੋਂ।
ਅੱਛਾ।
ਪਰ ਤੁਹਾਨੂੰ ਪਤਾ ਦੂਜੇ ਥਾਂ ਆ ਕੇ ਜੀ ਨਹੀਂ ਲਾਉਂਦਾ।
ਹਾਂਜੀ।
ਹੁਣ 18 ਕਿਲੋ ਦੁੱਧ ਹੋਊ ਮੱਝ ਥੱਲੇ ਤੇ 17 ਕਿਲੋ ਦੀ ਆਪਾਂ ਗਰੰਟੀ ਦੇ ਕੇ ਵੀ ਘੱਲ ਦਾਂਗੇ ਤੇ ਕੰਡਾ ਵੀ ਲੈ ਆਵੇ ਤੇ ਕੰਡੇ ਤੇ ਚਾੜ ਵੀ ਦਾਂਗੇ।
ਤਿਆਰ ਜਿਹੜਾ। ਇਹ ਆ ਵੀ ਆਪਣਾ ਇੱਥੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਦੋ ਟਾਈਮ ਚੋਵੇ, ਭਾਵੇਂ 10 ਟਾਈਮ ਚੋਵੇ ਭਾਵੇਂ।
ਚਾਰ ਟਾਈਮ ਚੋਵੇ ਭਾਵੇਂ।
ਅੱਛਾ।
ਹਾਂਜੀ, ਤੇ ਜੇ ਲੀਟਰਾਂ ਹੀ ਮਿਲਣਾ ਫਿਰ 22 ਕਿਲੋ ਆ।
ਅੱਛਾ।
ਕੰਡੇ ਤੇ 17 ਲੀਟਰਾਂ ਹੀ 22 ਆ।
ਸੂਈ ਨੂੰ ਕਿੰਨੇ ਦਿਨ ਹੋ ਗਏ ਹੋਗੇ?
ਸੂਈ ਨੂੰ 15 ਦਿਨ ਹੋ ਗਏ ਜੀ।
ਕੱਟੀ ਜੇ ਮਗਰ।
15 ਦਿਨ ਹੋ ਗਏ।
24 ਕਿਲੋ ਦੁੱਧ ਕਰ ਜੂਗੀ ਮੱਝ ਜੀ ਜੂ ਲਾ ਕੇ।
ਇੱਕ ਵਾਰੀ ਆਹ ਦੇਖ ਸਕਦੇ ਜੀ, ਇੱਧਰੋਂ ਵੀ ਹਵਾਨਾ ਇਹਦਾ, ਦੋਵਾਂ ਪਾਸੇ ਹੀ ਹਵਾਨੇ ਤੇ ਨਾੜਾਂ ਜਿਹੜੀਆਂ ਇਸ ਤਰ੍ਹਾਂ ਵਾ। ਖੋਲੋ ਹਾਂ ਫਿਰ ਤੋਰਤੀ।
ਸਿੰਘ ਵਿਖਾ ਲਓ ਜਿਹਦੇ ਵੀ ਸਿੰਘ।
ਸਿੰਘ ਵਿਖਾ ਲਓ ਮਗਰ।
ਬਾਕੀ ਆ ਚਿਹਰਾ ਵੀ ਇਹਦਾ ਦੇਖ ਸਕਦੇ ਜੀ।
ਇੱਕ ਮਾਈਨਸ ਪੁਆਇੰਟ ਹੈਗਾ ਜਿਹੜਾ ਇਹਦਾ ਸਿੰਗਾਂ ਦਾ, ਬਾਕੀ ਨਹੀਂ ਕੋਈ ਗੱਲ ਹੈਗੀ।
ਇਹ ਆ ਵੀ ਸਿੰਗ ਇਹਨੇ ਕੁੰਡਾ ਨਹੀਂ ਕੀਤਾ। ਚਲੋ ਇਹ ਆ ਵੀ ਚਲੋ ਫਿਰ ਵੀ ਮੱਝ ਦੇ ਹਿਸਾਬ ਨਾਲ ਠੀਕ ਆ।
ਜੇ ਸਿੰਗ ਕੁੰਡੇ ਹੁੰਦੇ ਫਿਰ ਤੁਹਾਨੂੰ ਪਤਾ ਕਿੰਨੇ ਦੀ। ਹੁਣ ਆਪਾਂ ਲੱਖ ਹੀ ਡਾ ਦੇਣਾ ਸਿੰਗਾਂ ਦਾ।
ਬਾਕੀ ਪੂਰੀ ਭਾਰੀ ਆ ਮੱਝ ਜਿਹੜੀ, ਚੰਗੀ ਰੀਝ ਨਾਲ ਸਾਂਭੀ ਆ। ਇੱਧਰ ਨੂੰ ਲੈ ਜਾ ਵੀਰ ਜੀ ਇੱਕ ਵਾਰੀ ਸਿੱਧੀ ਤੌਰ ਤੋਂ। ਦੁੱਧ ਜਿਹੜਾ 17-18 ਲੀਟਰ ਹੁਣ ਜਿਹੜਾ ਕਹਿੰਦੇ ਕਿ ਕੰਡੇ ਤੇ ਭਾਵੇਂ ਕੋਈ ਚਾੜ ਕੇ ਲੈ ਜਾਏ ਜਿਸ ਤਰ੍ਹਾਂ ਮਰਜ਼ੀ। ਬਾਕੀ ਸੂਈ ਸਵਾਈ ਪਸ਼ੂ ਦੇ ਵਾਧਾ ਹੁੰਦਾ ਵਾ ਕਿ ਕੋਈ ਆਪਣਾ ਰਮਾਨ ਨਾਲ ਦੋ ਟਾਈਮ ਚੋ ਕੇ ਲੈ ਜੇ। ਤਾਂ ਪਿੱਛੋਂ ਵੀ ਹਵਾਨਾ ਇਹਦਾ ਦੇਖ ਸਕਦੇ ਆ। ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਜੇ ਇਹਦੇ ਸਿੰਗ ਕੁੰਡੇ ਹੁੰਦੇ ਫਿਰ ਤਾਂ 3.5 ਲੱਖ ਦੀ, ਹੁਣ 2.5 ਦੇ ਦਈਏ।
ਹਾਂਜੀ। ਅੱਛਾ। ਢਾਈ ਦੀ ਦੇਣੀ ਆ ਕਿ ਹੋਰ ਕਰਨਾ ਮਾਣ ਤਾਨ?
ਹਾਂ, ਨਹੀਂ, 2.5 ਜ਼ਿਆਦਾ ਹੋ ਜਾਣਾ। 1.70 ਦੀ ਮਹੀਂ ਦੇ ਦਾਂਗੇ, 17 ਕਿਲੋ ਦੁੱਧ ਕੰਡੇ ਤੇ ਚਾੜ ਕੇ।
ਅੱਛਾ, ਇੱਕ ਅੱਛਾ।
ਹੁਣ ਅਸੀਂ ਮਹੀਂ ਸਾਰੀ ਖਾਲੀ ਕਰ ਦੇਣੀ ਆ, ਟਾਈਮ ਕੋ ਵੇਖ ਲੈ।
ਟਾਈਮ ਅੱਜ ਥੋੜਾ ਲੇਟ ਹੋ ਗਏ ਆ, ਥੋੜੀ ਪ੍ਰੋਬਲਮ ਆ ਗਈ।
9:15 ਹੋ ਗਏ ਆ, 9:30 ਵਜੇ ਦੇ ਲਾਗੇ ਬੰਨੇ ਆਪਾਂ ਮੱਝ ਚੋ ਦੇਣੀ ਆ।
ਅੱਛਾ। ਹਾਂਜੀ।
ਇੱਕ ਨਾ ਕੋਈ ਸ਼ਾਮੀ ਖਾਲੀ ਕਰਾ ਲੇ ਆਪਣੀ, ਕੱਲ ਸਵੇਰੇ ਚੋ ਕੇ, ਸ਼ਾਮਾਂ ਨੂੰ ਚੋ ਕੇ, ਦੋ ਟਾਈਮ ਚੋ ਕੇ ਕੱਲ ਤੇ ਫਿਰ ਆਪਣੀ ਮੱਝ
ਹਾਂਜੀ। ਹਾਂਜੀ। ਇਹ ਆ ਵੀ ਅੱਜ ਸ਼ਾਮੀ ਖਾਲੀ ਕਰਾ ਲੇ ਤੇ
ਅੱਜ ਸ਼ਾਮੀ ਖਾਲੀ ਹੋਣੀ। ਇਹ ਨਾ ਕੋ ਆਖੇ ਵੀ ਤੁਸੀਂ 17 ਦੱਸਿਆ, ਸ਼ਾਮੀ ਸਾਨੂੰ 9 ਕਿਲੋ ਕੰਡੇ ਚਾੜ ਦੋ।
ਇਹ ਆ ਵੀ ਹੁਣ ਚਵਾਈ ਲੇਟ ਹੋਣੀ ਇਹਨੇ।
ਸ਼ਾਮੀ ਇਹਨੇ 9 ਨਹੀਂ ਦੇਣਾ ਹੁਣ। ਹੁਣ ਚਵਾਈ ਲੇਟ ਆ, ਹੁਣ 9:30 ਹੋ ਚੱਲੇ ਆ।
ਤੇ ਸਵੇਰੇ ਵੀ ਚੋਲੇ ਤੇ ਕੱਲ ਸ਼ਾਮੀ।
ਸਵੇਰੇ ਵੀ ਚੋਲੇ, 6 ਵਜੇ ਸ਼ਾਮਾਂ ਨੂੰ ਚੋਵੇ, 6 ਵਜੇ ਸਵੇਰੇ ਚੋਵੇ ਤੇ 6 ਵਜੇ ਕੱਲ ਸ਼ਾਮੀ ਚੋਵੇ।
ਹਾਂਜੀ।
ਭਾਵੇਂ 6 ਤੋਂ 6 10 ਦਿਨ ਚੋਂਦਾ ਰਵੇ ਬੰਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਯੈਸ ਨੋ ਕਰੀਏ, ਕਿੰਨੇ ਦੀ ਆ?
ਮੈਂ ਜੈਸ ਨੂੰ ਹੀ ਦੱਸਿਆ ਹੁਣ ਤੇ।
1.70 ਦੀ। ਚਲੋ ਬਾਕੀ ਖੁੱਲਾ ਹੋ ਜਾਊਗਾ ਮਾਨਤਾਨ ਹਨਾ, ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਆਪ।
ਹਾਂ, ਉਹ ਚੋਂ ਮਾਨ ਤਾਨ ਖੁੱਲਾ ਕਰ ਦਾਂਗੇ। ਹਾਂ ਹਾਂ, ਫੋਨ ਲਾਵੇ ਕੋਈ ਗੱਲ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ ਜਿੰਨਾ ਕਹੋਗੇ।
ਠੀਕ ਹੈ ਜੀ।
ਬਾਕੀ ਇੰਨੇ ਦੁੱਧ ਵਾਲੀ ਤੁਹਾਨੂੰ ਪਤਾ ਹੀ ਆ, ਮੈਂ ਗਰਮੀਆਂ 'ਚ ਦੁੱਧ ਤਿਆਰ ਕਰਨਾ ਕਿਹੜਾ ਚੰਗਾ ਸੌਖਾ ਵਾ।
ਹਾਂਜੀ ਹਾਂਜੀ। ਇੱਕ ਹੁੰਦਾ ਵਾ ਤਿਆਰ, ਇੱਕ ਹੁੰਦਾ ਕਰ ਜੂਗੀ।
ਇੱਕ ਹੁੰਦਾ ਕਰ ਜੂਗੀ ਵੀ ਗੱਭਣਿਆ ਦੇ 20 ਕਿਲੋ ਕਰ ਜੂਗੀ, ਇਹਦੇ ਕੋਲ ਤਿਆਰ ਆ।
ਹਾਂਜੀ। ਇਹਦੇ ਕੋਲ ਤਿਆਰ ਆ ਹਨ। ਠੀਕ ਹੈ ਜੀ।
ਕਰ ਜੂਗੀ ਤੇ ਤਿਆਰ 'ਚ ਬੜਾ ਫਰਕ ਹੁੰਦਾ ਵਾ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ।